ਪਿੰਡ ਡੱਲ ਵਿੱਚ ਪਰਾਲੀ ਸਾੜਨ ਵਿਰੁੱਧ ਕੈਂਪ, ਕਿਸਾਨਾਂ ਨੇ ਸਰਕਾਰ ਤੋਂ ਮਸ਼ੀਨਰੀ ਦੀ ਕੀਤੀ ਮੰਗ। ਤਰਨਤਾਰਨ ਦੇ ਪਿੰਡ ਡੱਲ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਜਾਗਰੂਕਤਾ ਪੈਦਾ ਕੀਤੀ ਗਈ। ਇਸ ਮੌਕੇ ਤੇ ਕਿਸਾਨਾਂ ਨੇ ਵਿਭਾਗ ਦੇ ਅਧਿਕਾਰੀਆਂ ਨਾਲ ਸਹਿਮਤੀ ਪ੍ਰਗਟ ਕਰਦਿਆਂ ਕਿਹਾ ਕਿ ਉਹ ਪਰਾਲੀ ਸਾੜਨ ਦੀ ਬਜਾਏ ਹੋਰ ਵਿਕਲਪ ਵਿਕਲਪ ਅਪਣਾਉਣ ਨੂੰ ਤਿਆਰ ਹਨ, ਪਰ ਇਸ ਲਈ ਸਰਕਾਰ ਵੱਲੋਂ ਜ਼ਰੂਰੀ ਮਸ਼ੀਨਰੀ ਅਤੇ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਸਮੇਂ ਤੇ ਸੰਦ ਪ੍ਰਦਾਨ ਕਰੇ ਤਾਂ ਪਰਾਲੀ ਸਾੜਨ ਦੀ ਸਮੱਸਿਆ ਦਾ ਹੱਲ ਸੰਭਵ ਹੈ।
ਮੈਂ ਨਰਿੰਦਰਪਾਲ ਸਿੰਘ, ਖੇਤੀਬਾੜੀ ਵਿਸਤਾਰ ਅਫਸਰ, ਅੱਜ ਪਿੰਡ ਡੱਲ ਵਿਖੇ ਇੱਥੇ ਸਟਬਲ ਬਰਨਿੰਗ ਦੇ ਕੈਂਪ ਦੇ ਵਿੱਚ ਹਾਜ਼ਰ ਹੋਏ ਹਾਂ।
ਇਸ ਮੌਕੇ ਤੇ ਦੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਤੇਜਵੀਰ ਸਿੰਘ ਦੀ ਯੋਗ ਅਗਵਾਈ ਹੇਠ ਇਹ ਕੈਂਪ ਲਾਇਆ ਜਾ ਰਿਹਾ ਹੈ।
ਅਸੀਂ ਰੂਬਰੂ ਹੋਏ ਆ।
ਅੱਜ ਤੇ ਕਿਸਾਨਾਂ ਦੀਆਂ ਮੁਸ਼ਕਲਾਂ, ਆਉਣ ਵਾਲੇ ਸਮੇਂ 'ਚ ਵਾਢੀ ਦੇ ਸਮੇਂ ਦੇ ਵਿੱਚ ਜਿਹੜੀ ਆ ਉਹ ਪਰਾਲੀ ਦੀ ਸਮੱਸਿਆ ਜਿਹੜੀ ਪੈਦਾ ਹੁੰਦੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਗਈ ਆ ਤੇ ਕਿਸਾਨ ਵੀਰਾਂ ਵੱਲੋਂ ਵੀ ਇਸ ਬਾਰੇ ਹਾਮੀ ਭਰੀ ਗਈ ਆ ਕਿ ਉਹ ਵਾਤਾਵਰਨ ਦੀ ਸੰਭਾਲ ਵਾਸਤੇ ਆਪਣਾ ਪੂਰਾ ਸਹਿਯੋਗ ਦੇਣਗੇ। ਤੇ ਮੈਂ ਇੱਥੇ ਜ਼ਿਮੀਂਦਾਰਾਂ ਨੂੰ ਗੁਜ਼ਾਰਿਸ਼ ਕੀਤੀ ਆ ਕਿ ਜਿਸ ਕਿਸਮ ਦੀ ਦੀ ਤੁਹਾਨੂੰ ਜ਼ਰੂਰਤ ਪਏ ਇੱਥੇ ਪੈਦਾ ਹੁੰਦੀ ਆ, ਚਾਹੇ ਉਹ ਬੇਲਰ ਦੀ ਆ, ਉਹ ਸਾਂਭ ਸਾਂਭ ਸੰਭਾਲ ਦੀ ਪਰਾਲੀ ਦੀ, ਤੇ ਆਪਣਾ ਮਹਿਕਮਾ ਮੁ- ਖੇਤੀਬਾੜੀ ਵਿਭਾਗ ਭਿੱਖੀਵਿੰਡ ਤੁਹਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਸਹਿਯੋਗ ਕਰੇਗਾ। ਤੇ ਮੇਰੇ ਨਾਲ ਇੰਚਾਰਜ ਡਾਕਟਰ ਗੁਰਦੇਵ ਸਿੰਘ ਜੀ ਦੇ ਨਾਲ ਆਏ ਆ ਤੇ ਆਪਾਂ ਜ਼ਿਮੀਂਦਾਰਾਂ ਨੂੰ ਉਹਨਾਂ ਦੀ ਸਮੱਸਿਆ ਸੁਣ ਕੇ ਤੇ ਉਹਨਾਂ ਦਾ ਹੱਲ ਲੱਭਣ ਵਾਸਤੇ ਇਹਨਾਂ ਨਾਲ ਸਹਿਯੋਗ ਪੂਰਾ ਕਰਾਂਗੇ ਤੇ ਆਉਣ ਵਾਲੇ ਸਮੇਂ ਨੂੰ ਬਚਾਉਣ ਵਾਸਤੇ, ਵਾਤਾਵਰਨ ਨੂੰ ਬਚਾਉਣ ਵਾਸਤੇ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜ਼ਿਮੀਂਦਾਰਾਂ ਦਾ ਸਹਿਯੋਗ ਮੰਗਣ ਇੱਥੇ ਆਏ ਆ। ਤੇ ਕਿਸਾਨ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਕਿ ਤੁਸੀਂ ਇੱਥੇ ਆ ਕੇ ਸਾਡਾ ਕੈਂਪ ਦੇ ਵਿੱਚ ਹਾਜ਼ਰ ਹੋਏ ਜੇ, ਸਮਾਂ ਕੱਢਿਆ ਵਾ, ਤੇ ਆਪਾਂ ਪੂਰਾ ਸਹਿਯੋਗ ਕਰੀਏ। ਆਪਾਂ ਪਰਾਲੀ ਨੂੰ ਸਾਂਭ ਸੰਭਾਲ ਵਾਸਤੇ, ਆਪਣੇ ਵਾਤਾਵਰਨ ਨੂੰ ਸੰਭਾਲਣ ਵਾਸਤੇ, ਆਪਣੇ ਆਉਣ ਵਾਲੇ ਭਵਿੱਖ ਨੂੰ ਸੰਭਾਲਣ ਵਾਸਤੇ ਆਪਣਾ ਪੂਰਾ ਯੋਗਦਾਨ ਦਈਏ।
ਖੇਤੀਬਾੜੀ ਮਹਿਕਮਾ ਜੀ
ਕਿਸਾਨ ਵੀਰਾਂ ਨੂੰ ਇਸ ਟਾਈਮ ਚਾਲੀ ਤੋਂ ਪਲੱਸ ਜਿਹੜੇ ਸਬਸਿਡੀ ਦੇ ਸੰਦ ਪ੍ਰੋਵਾਈਡ ਕਰਵਾ ਚੁੱਕਾ ਵਾ, ਜਿਹਦੇ ਵਿੱਚ ਸੁਪਰ ਸੀਡਰ, ਬੇਲਰ, ਰੇਕਰ ਤੇ ਐਮਬੀ ਪਲਾਉ ਵਗੈਰਾ ਦੇ ਜਿਹੜੇ ਆ ਪਰਾਲੀ ਨੂੰ ਸਾਂਭਣ ਵਾਲੇ ਸੰਦ ਜਿਹੜੇ ਆ, ਜੇ ਸੁਪਰ ਸੀਡਰ ਹੋ ਗਏ, ਉਹ ਇਨਸੀਟੂ ਮੈਨੇਜਮੈਂਟ ਵਿੱਚ ਆ ਜਾਂਦੇ ਆ, ਤੇ ਜਿਹੜੇ ਆ ਬੇਲਰ ਆ, ਰੇਕਰ ਆ, ਤੇ ਇਹ ਜਿਹੜੇ ਐਕਸੀਟੂ ਮੈਨੇਜਮੈਂਟ ਦੇ ਆ ਜਾਂਦੇ ਆ। ਤੇ ਇਨਸੀਟੂ ਮੈਨੇਜਮੈਂਟ ਦਾ ਮਤਲਬ ਕਿ ਜਿਹੜੇ ਆ ਪਰਾਲੀ ਨੂੰ ਆਪਣਾ ਖੇਤ ਦੇ ਵਿੱਚ ਹੀ ਵਾਹ ਦੇਣਾ। ਐਕਸੀਟੂ ਦਾ ਮੈਨੇਜਮੈਂਟ ਦੇ ਵਿੱਚ ਜਿਹੜੇ ਪਰਾਲੀ ਦਾ ਗੱਠਾਂ ਬੰਨ੍ਹ ਕੇ ਆਪਾਂ ਉਹ ਜਿਹੜੇ ਆ ਉਹ ਇੰਡਸਟਰੀ ਦੇ ਵਿੱਚ ਪ੍ਰੋਵਾਈਡ ਕਰਵਾਈ ਦੀਆਂ ਵਾ, ਅਗਾਂਹ ਇੰਡਸਟਰੀ ਵਾਲੇ ਉਹਨਾਂ ਨੂੰ ਲੈ ਲੈਂਦੇ ਆ, ਜਿਹਦਾ ਉਹ ਅੱਗੇ ਆਪਣੇ ਯੂਜ਼ ਕਰਦੇ ਨੇ ਜੋ ਆਪਣੇ ਇੰਡਸਟਰੀ ਦੇ ਅ, ਤੇ ਤੇ ਹਾਂਜੀ, ਹੁਣ
ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿਸੇ ਨੇ ਸਬਸਿਡੀ ਕਿਸੇ ਸੰਦ ਤੇ ਲੈਣੀ ਹੋਵੇ ਤੇ ਕਿੱਥੇ ਸੰਪਰਕ ਕਰੇ ਕਿਸਾਨ?
ਇਹ ਇਹ ਸਬਸਿਡੀ ਲੈਣ ਵਾਸਤੇ ਨਾ ਮੈਂ ਆਪਣੇ ਬਲਾਕ ਖੇਤੀਬਾੜੀ ਅਫਸਰ ਭਿੱਖੀਵਿੰਡ ਬਲੇਰ ਰੋਡ ਤੇ ਤੇ ਸੰਪਰਕ ਕਰ ਸਕਦੇ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਤਾਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਖੇਤੀਬਾੜੀ ਮਹਿਕਮੇ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਹੈ, ਤਾਂ ਕੀ ਮੀਟਿੰਗ ਹੋਈ ਹੈ?
ਮੀਟਿੰਗ ਖੇਤੀਬਾੜੀ ਮਹਿਕਮੇ ਵੱਲੋਂ ਕਿਸਾਨਾਂ ਨੂੰ ਇਹ ਦੱਸਿਆ ਗਿਆ ਵਾ ਕਿ ਜੋ ਖੇਤੀਬਾੜੀ ਦੇ ਵਿੱਚ ਕੱਲ੍ਹ ਨੂੰ ਅਸੀਂ ਝੋਨਾ ਵੱਢਣਾ ਵਾ, ਝੋਨਾ ਵੱਢਣਾ ਤੇ ਉਹਦੇ ਅੱਗ ਲਾਉਣ ਸੰਬੰਧੀ ਉਹਨਾਂ ਨਾਲ ਮੀਟਿੰਗ ਹੋਈ ਆ। ਚਲੋ ਕਿਸਾਨਾਂ ਨੇ ਵੀ ਵਧੀਆ ਤਰੀਕੇ ਨਾਲ ਵਾ ਤੇ ਸਾਰੇ ਜਣੇ ਅਸੀਂ ਖੇਤੀਬਾੜੀ ਮਹਿਕਮੇ ਦੇ ਨਾਲ ਰਲ ਕੇ, ਕਿਸਾਨਾਂ ਦੇ ਨਾਲ ਰਲ ਕੇ ਹੀ ਬੜੇ ਵਧੀਆ ਢੰਗ ਨਾਲ ਜਿਹੜਾ ਵੀ ਕੰਮ ਕਰਾਂਗੇ ਤਰੀਕੇ ਨਾਲ ਕਰਕੇ ਤੇ ਪ੍ਰਦੂਸ਼ਣ ਤੋਂ ਅਸੀਂ ਬਚਾਅ ਕਰਾਂਗੇ, ਪ੍ਰਦੂਸ਼ਣ ਨਹੀਂ ਅਸੀਂ ਖੇਤਾਂ 'ਚ ਜੱਟ ਫੈਲਣ ਦਿੰਦੇ ਜੀ।
ਤੇ ਬਹੁਤ ਸੋਹਣਾ ਹੁੰਗਾਰਾ ਮਿਲਿਆ ਉਹਨਾਂ ਦੀ ਗੱਲਬਾਤ ਸੁਣੀ।
ਇਸ ਸੰਬੰਧੀ ਕੋਈ ਅ, ਮਹਿਕਮੇ ਤੋਂ ਮੰਗ ਵੀ ਕੀਤੀ ਗਈ ਕਿਸਾਨਾਂ ਵੱਲੋਂ, ਜਿਸ ਤਰ੍ਹਾਂ ਪਰਾਲੀ ਨੂੰ ਅੱਗ ਲਾਉਣ ਸੰਬੰਧੀ ਕੋਈ ਉਹਨਾਂ ਵੱਲੋਂ ਤੁਹਾਨੂੰ ਸੰਦ ਮੁਹੱਈਆ ਕਰਵਾਉਣ ਸੰਬੰਧੀ ਜਾਂ ਕੋਈ?
ਹਾਂਜੀ, ਅਸੀਂ ਖੇਤੀਬਾੜੀ ਮਹਿਕਮੇ ਤੋਂ ਇੱਕ ਤੇ ਸਭ ਤੋਂ ਪਹਿਲਾਂ ਬੇਲਰ ਦੀ ਮੰਗ ਕੀਤੀ ਗਈ ਹੈ ਜੀ, ਕਿਉਂਕਿ ਸਾਡਾ ਪਿੰਡ ਬਿਲਕੁਲ ਬਾਰਡਰ ਤੇ ਹੈ, ਜ਼ੀਰੋ ਲਾਈਨ ਤੇ, ਤੇ ਸਾਡੇ ਕੋਲੋਂ ਬੇਲਰ ਦੀ ਬੜੀ ਸਮੱਸਿਆ ਆਉਂਦੀ। ਸਾਡੇ ਕੋਲ ਬੇਲਰ ਹੋਵੇ, ਸਾਡੇ ਪਿੰਡ ਦੇ ਵਿੱਚ ਉਪਲਬਧ ਹੋਵੇ ਤੇ ਆਪੇ ਸਾਡੇ ਕਿਸਾਨ ਸਾਰੇ ਬੇਲਰ ਦੇ ਨਾਲ ਗੱਠਾਂ ਬਣਵਾ ਕੇ ਉਹ ਜਿਹੜੀਆਂ ਗੱਠਾਂ ਚੁਕਵਾ ਕੇ ਜਿੱਥੇ ਕਿਤੇ ਫੈਕਟਰੀ ਲੱਗੀ ਹੋਵੇ ਉੱਥੇ ਕਿ ਜਿਹੜੀ ਕਣਕ ਦੀ ਬਿਜਾਈ ਕਰਨ ਦੇ ਵਿੱਚ ਸੌਖ ਹੋ ਸਕਦੀ ਹੈ ਜੀ, ਤੇ ਇਸ ਦੇ ਨਾਲ ਕੋਈ ਤੇਲ ਦਾ ਖਰਚਾ ਵੀ ਘਟੂਗਾ।
ਨਾਲ ਕਿਸਾਨਾਂ ਨੂੰ ਪਹੁੰਚਾਈਆਂ ਜਾਣ।
ਜੇ ਅਸੀਂ ਕਿਸਾਨ ਮਤਲਬ ਪਰਾਲਾ ਵਿੱਚੇ ਵਾਹੁੰਦੇ ਆ ਜਾਂ ਕੁਛ ਕਰਦੇ ਆ, ਉਹਦੇ ਨਾਲ ਇੱਕ ਤੇ ਗੁਲਾਬੀ ਸੁੰਡੀ ਬੜੀ ਆਉਂਦੀ ਆ, ਉਹਦੇ ਸੰਬੰਧ ਦੇ ਵਿੱਚ ਖੇਤੀਬਾੜੀ ਅਫਸਰਾਂ ਨੇ ਸਾਨੂੰ ਦੱਸਿਆ ਵਾ ਕਿ ਕੋਈ ਦਵਾਈਆਂ ਦਾ, ਕਿਹੜੀ ਦਵਾਈ ਦਾ ਛਿੜਕਾਰਾ ਕਰਨਾ, ਕਿਹੜੀ ਨਹੀਂ ਕਰਨੀ, ਸਾਰਾ ਕੁਝ ਦੱਸਿਆ ਗਿਆ ਜੀ।